ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਦੋ ਮੱਝਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਠੀਕ ਹੈ ਨਾ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਦੀਪ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ? ਠੀਕ ਹੈ ਜੀ। ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਝੋਟੀ।
ਵੀਰੇ ਪਹਿਲੇ ਸੂਏ ਸੂਈ ਹੋਈ ਝੋਟੀ ਆ ਪਹਿਲਣ, ਪਲੂਣ ਆ, ਇਹਦੇ ਥੱਲੇ ਸੱਤ ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ,
ਇਹ ਮਹੀਨੇ ਸਵਾ ਮਹੀਨੇ ਦੀ ਸੂਈ ਹੋਈ ਹੈ।
ਠੀਕ ਹੈ ਜੀ।
ਹਾਂਜੀ,
ਤੇ ਰੇਟ ਭਰਾ ਦਾ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ,
ਠੀਕ ਹੈ ਜੀ, ਚੈੱਕ ਕਰ ਸਕਦੇ ਥਾਂ ਤੋਂ ਬਹੁਤ ਸੋਹਣਾ। ਲਓ ਜੀ, ਤੋਰ ਦੋ ਭਰਾ। ਲਓ ਜੀ, ਬਾਈ ਕੋਲ ਚਾਰ ਨਗ ਪਊਗਾ। ਪਹਿਲੇ ਨਗ ਦੀ ਤੁਸੀਂ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ, ਠੀਕ ਹੈ ਜੀ। ਚੈੱਕ ਤੇ ਤਸੱਲੀ ਕਰ। ਚਾ ਦੋ ਡੰਗ ਚੋਲਾ ਨਹੀਂ
ਚਾਹੇ ਤਿੰਨ ਡੰਗ ਚ ਹੋਵੇ ਜੀ ਕੋਈ।
ਬੱਚਾ ਬੁੱਚਾ ਭਰਾ ਦਾ?
ਬੱਚਾ ਇਹਦੇ ਮਾਗਰ ਕੱਟਾ ਜੀ ਇਹਦੇ ਤਾਂ।
ਕੱਟਾ, ਕੱਟਾ ਵੀ ਦਿਖਾਉਣੇ ਆਪਾਂ, ਚਲੋ ਮੁੜ ਕੇ।
ਹਾਂਜੀ,
ਲਓ ਜੀ, ਮੋੜ ਲਈ ਤੋਰਾ ਤੋਰਾ ਸੋਹਣਾ ਕਰਮਾਂ ਵਾਲੀ ਦਾ।
ਐ ਸਿੰਗ ਸੁੰਗ ਵੀ ਵਧੀਆ ਲੱਗਿਆ ਪੂਰਾ ਜੀ, ਪਹਿਲਾਂ ਪਲੂਣ ਕੱਟੀ ਹੈ, ਬਾਕੀ ਮੂਹਰੇ ਬਣਨ ਵਾਲੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ। ਲਓ ਭਰਾ ਚੈੱਕ ਕਰ ਸਕਦੇ ਹੋ। ਬੱਚਾ ਭਰਾ ਕਿਹੜਾ ਦਾ? ਕੱਟਾ।
ਕੱਟਾ ਜੀ ਇੱਥੇ ਉਰਲੇ ਪਾਸੇ ਬੈਠਾ ਉਹ।
ਲਓ ਭਰਾ ਕੱਟਾ ਸੀ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀ ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਦੂਜੀ ਮੱਝ ਤੀਜਾ ਸੂਆ ਸੂਈ ਮੱਝ ਆ, ਇਹ ਸਵਾ ਕੁ ਮਹੀਨੇ ਦੀ ਸੂਈ ਆ, ਇਹਦੇ ਥੱਲੇ ਦਸ ਕਿਲੋ ਦੁੱਧ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬੱਚਾ
ਬੇਸ਼ੱਕ ਬੰਦਾ ਕੋਈ ਤਿੰਨ ਡੰਗ ਚੋਲੇ। ਇਹਦੇ ਮਗਰ ਕੱਟੀ ਆ ਵੀਰੇ ਮੀਣੀ।
ਮੀਣੀ ਕੱਟੀ,
ਹਾਂ, ਸਿੰਗ ਮਾੜੇ ਮਾੜੇ ਕੱਟੀ ਦੇ, ਉਹ ਹਲਦੇ ਆ।
ਠੀਕ ਆ।
ਹਾਂਜੀ, ਤੋਰਾ ਤਾਰਾ ਤਾਂ ਇਹਦਾ ਬਹੁਤ ਚੰਗਾ ਜੀ।
ਤੋਰ ਦੋ ਭਰਾ ਨੂੰ। ਤੇ ਰੇਟ ਰੂਟ ਭਰਾ ਦਾ
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ ਰੇਟ।
ਜਾਇਜ਼ ਹੀ ਹੋਣਗੇ ਬਾਈ?
ਆਪਣੇ ਰੇਟ ਜਾਇਜ਼ ਹੀ ਹੁੰਦੇ ਆ ਜੀ, ਕਿਸੇ ਵੀ ਵੀਡੀਓ 'ਚ ਆਪਾਂ ਜ਼ਿਆਦਾ ਰੇਟ ਨਹੀਂ ਕਰਿਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਬਾਈ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਬਾਈ ਦਾ ਕਾਫੀ ਟਾਈਮ ਤੋਂ ਵਪਾਰ ਕਰਦਾ ਬਾਈ, ਹਨਾ। ਤੇ ਬਾਕੀ ਜਿਹੜੀ ਗੱਲ ਕਹਿ ਜਾਂਦਾ ਬਾਈ ਉਹੀ ਗੱਲ ਪੂਰੀ ਹੁੰਦੀ ਹੈ, ਐ ਨਹੀਂ ਵੀ ਲਾਰਾ ਲੱਪਾ ਜਿਹਾ ਨਹੀਂ ਲਾਉਂਦਾ ਬਾਈ, ਠੀਕ ਹੈ ਨਾ। ਬਾਕੀ ਪਸ਼ੂ ਵੀ ਵਧੀਆ ਹੁੰਦੇ ਬਾਈ ਦੇ। ਠੀਕ ਹੈ ਜੀ। ਕੱਟੀ ਵੀ ਤੁਹਾਨੂੰ ਦਿਖਾ ਦਿੰਦੇ। ਲਿਓ ਜੀ, ਲਿਓ। ਹਲੋ ਜੀ, ਚੈੱਕ ਕਰ ਸਕਦੇ ਹੋ। ਚਾਹੇ ਦੋ ਡੰਗ ਚੋਕੇ।
ਬੇਸ਼ੱਕ ਜੀ ਤਿੰਨ ਡੰਗ ਚ ਹੋਈ ਜਾਵੇ, ਆਪਾਂ ਨੂੰ ਕੋਈ ਠੰਡੀ ਸੀਲ ਆ ਵਧੀਆ, ਕੱਟੀ ਤੇ ਮਿਲਦੀ ਹੈ, ਦੋਨੇ ਟਾਈਮ ਹੱਸ ਕੇ ਮਿਲਦੀ ਹੈ, ਧਾਰ ਪੌਂਡੇ ਵਰਗੀ ਲੱਗੀ ਪੂਰੀ, ਇੱਕ ਨੰਬਰ ਚਵਾਈ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਲੈ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਠੀਕ ਹੈ ਜੀ,
ਬਸ ਥੋੜੀ ਫਿੱਕੀ ਫਿੱਕੀ ਜ਼ਰੂਰ ਹੈ ਜੀ, ਹੋਰ ਨੁਕਸ ਕੋਈ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਆਪਣੇ ਪਸ਼ੂ ਹਲਕੇ ਹੁੰਦੇ, ਹਰੇਕ ਦੇ ਭਾਅ ਵਾਲੇ ਹੁੰਦੇ ਆ।
ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਦੱਸੋ ਜੀ ਪਹਿਲੇ ਨੰਬਰ ਤੇ।
ਗਾਂ ਵੀਰੇ ਦੂਜਾ ਸੂਆ ਸੂਗੀ ਵੈੜ, ਇਹਦੇ ਹਜੇ ਪੰਦਰਾਂ ਦਿਨ ਬਾਕੀ ਆ।
ਹਾਂਜੀ, ਪੰਦਰਾਂ ਦਿਨ ਬਾਕੀ।
ਹਾਂਜੀ, ਇਹ ਦੇਖੋ ਬਾਲ ਬਾਲ ਢਿੱਲਾ ਢੋਲਾ ਬਹੁਤ ਪਈ, ਠੰਡੀ ਸੀਲ ਬਥੇਰੀ ਆ, ਪਲੀ ਹੋਈ ਵੈੜ ਹੈ।
ਠੀਕ ਹੈ ਜੀ, ਠੀਕ ਹੈ ਜੀ।
ਦੇਖੋ
ਰੇਟ ਭਰਾ ਦਾ?
ਇਹਦਾ ਰੇਟ ਵੀ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਤੋਰ ਦੋ ਭਰਾ, ਤੋਰੋ ਤੋਰੋ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਢਿੱਲਾਂ ਢੁੱਲਾਂ ਬਹੁਤ ਆ ਕਰਮਾਂ ਵਾਲੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਲਿਓ ਭਰਾ, ਲਿਓ ਜੀ,
ਆਏ ਪੁੱਤਾ।
ਲਿਓ ਲਿਓ। ਗਰਮੀ ਵੀ ਘੱਟ ਮੰਨਦੀ ਵੀ ਹੈ ਨਾ ਇਹ?
ਹਾਂਜੀ, ਗਰਮੀ ਦੇ ਨਾਮ ਮਾਤਰ ਹੀ ਮੰਨਦੇ ਕਿ ਉਹ ਵਿਚਾਲੜੀ ਵੀ ਮੇਲ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਲੇਵਾ ਤੁਸੀਂ ਫਿਰ ਚੈੱਕ ਕਰ ਸਕਦੇ ਹੋ। ਢਿੱਲਾਂ ਢੁੱਲਾਂ ਬਹੁਤ ਹਲੇ ਕੱਚੀ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹੈ ਜੀ ਪੂਰਾ।
ਹਾਂਜੀ ਵੀ ਦੂਜੇ ਨੰਬਰ ਗਾਂ ਵਾਲੀ ਦੱਸੋ ਜੀ ਜਾਣਕਾਰੀ।
ਵੀਰੇ ਇਹ ਵੀ ਦੂਜਾ ਸੂਆ ਸੂਗੀ ਬੈੜ ਆ, ਇਹਦੇ ਪੰਦਰਾਂ ਕੁ ਦਿਨ ਬਾਕੀ ਨੇ ਹਜੇ।
ਹਾਂਜੀ, ਪੰਦਰਾਂ ਦਿਨ ਬਾਕੀ ਹੈ ਜੀ।
ਹਾਂਜੀ,
ਠੀਕ ਹੈ ਜੀ, ਤੇ ਰੇਟ ਜੀ?
ਰੇਟ ਆਪਾਂ ਇਹਦਾ ਫੋਨ ਤੇ ਕਰ ਲਾਂਗੇ ਵੀਰੇ, ਕਿਉਂਕਿ ਕਿਸੇ ਨੇ ਵਪਾਰੀ ਬੰਦੇ ਨੇ ਲੈਣਾ ਹੁੰਦਾ, ਉਹ ਜਿਹਾ ਮਾਨਤਾਨ ਉਹਦਾ ਕਰਨਾ ਪੈਂਦਾ, ਅੱਗੇ ਵੇਚਣਾ ਹੁੰਦਾ ਉਹਨੇ ਪਸ਼ੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਲਓ ਭਰਾ, ਬਾਕੀ ਉਹ ਵੀ ਕੱਚੀ ਆ।
ਠੰਡੀ ਸੀਲ ਇਹ ਵੀ ਬਹੁਤ ਆ ਵੀਰੇ। ਹਾਂ, ਕੱਚੀ ਆ ਦੇਖੋ, ਢਿੱਲਾਂ ਢੁੱਲਾਂ ਬਾਲ ਬਾਲ ਬਹੁਤ ਪਿਆ ਤੋ ਤੋਰਾ ਤਾਰਾ ਇਹਦਾ ਵੀ ਬਹੁਤ ਚੰਗਾ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ ਨੂੰ। ਕੱਦ ਬੈਲਟ ਸੁੱਖ ਨਾ ਕਰਮ ਵਾਲੇ ਦਾ ਸੋਹਣਾ।
ਬਾਕੀ ਬਹੁਤ ਵੱਡੀ ਵੈੜ ਹੈ ਜੀ ਇਹ ਤਾਂ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਛੇ ਫੁੱਟ ਤੋਂ ਵੀ ਜ਼ਿਆਦਾ ਹਾਈਟ ਇਹਦੀ ਲੰਬਾਈ ਹੋਣੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਢਿੱਲਾ ਢੁੱਲਾ ਇਹਦੀ ਵੀ ਬਹੁਤ ਪਈਆਂ ਕਰਮ ਵਾਲੇ। ਮੋੜ ਲਓ ਜੀ। ਲਓ ਜੀ, ਰੰਗ ਪੈਂਟਰ ਬਹੁਤ ਸੋਹਣਾ ਚਮਕਦੀ ਆ। ਠੀਕ ਹੈ ਜੀ, ਰੰਗ। ਲਿਓ ਜੀ, ਲਿਓ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰਾ ਤਾਰਾ ਆਪਾਂ ਦਿਖਾਤਾ। ਰੇਟ ਬਾਈ ਜੀ ਕਹਿੰਦਾ ਫੋਨ ਤੇ, ਬਾਈ ਦੇ ਰੇਟ ਜਮਾ ਜਾਇਜ਼ ਹੀ ਹੁੰਦੇ ਆ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਕਿਹੜੀ ਆ ਉਹ ਮੱਝ ਦੀ ਆਪਣੀ ਦੀ ਦਿਖਾ ਦਿਓ।
ਉਹਦੀ ਕੱਟੀ ਆਹੀ ਹੈ ਜੀ, ਆਹ ਕੱਟੀ ਆ, ਇਹਦੇ ਸਿੰਘ ਹਲਦੇ ਜੀ ਦੋਨੇ, ਆਹ ਦੇ ਦੋਨੇ ਹਲਦੇ, ਮੀਣੀ ਹੈ ਜੀ ਕੱਟੀ,
ਆਹ ਕੱਟੀ ਆ, ਇਹਦੇ ਸਿੰਘ ਲਾ ਲਾ ਦਿਓ, ਸਿੰਘ ਲਾ ਦਿਓ। ਲਓ ਜੀ, ਮੀਣੀ ਹੈ ਭਰਾ। ਠੀਕ ਹੈ ਜੀ, ਥਣ ਥੁਣ ਹੈਗੇ ਚਾਰੇ ਵੀ ਇਹਦੇ?
ਚਾਰੇ ਇੱਕੋ ਜਿਹੇ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.